ਠੀਕ ਹੈ।
ਤੇ ਆਹ ਗੱਡੀ ਦੇ ਦਾਂਗੇ ਆਪਾਂ ਪਚਾਸੀ ਹਜ਼ਾਰ ਦੀ, ਦੋ ਹਜ਼ਾਰ ਦਸ ਮਾਡਲ, ਹਜੇ ਇਹਦੀ ਪਾਸਿੰਗ ਵੀ ਪਈ ਹੈ।
ਲੈ ਬਈ, ਪਚਾਸੀ ਹਜ਼ਾਰ ਵੀਰੇ, ਇੱਕ ਲੱਖ ਚਾਲੀ ਹਜ਼ਾਰ ਦੀ, ਸਾਢੇ ਸੋਲਾਂ ਲੱਖ ਦੀ ਨਵੀਂ ਹੈ, ਸਾਲ ਪੁਰਾਣੀ ਕਾਰ ਤੇ ਹੁਣ ਕਿੰਨੇ ਦਾ ਡਿਸਕਾਊਂਟ ਤੋਂ ਬਾਅਦ ਤੁਸੀਂ ਦੱਸ ਦਿਓ ਕਿੰਨੇ ਚੱਕਦੀ ਹੈ ਬਾਈ?
ਇੱਕ ਚਾਲੀ ਦੀ ਦੇ ਦਾਂਗੇ ਵੀਰੇ। ਬਿਲਾਂ ਤੇ। ਹਾਂਜੀ ਹਾਂਜੀ। ਇਹ ਆਪਾਂ ਦੇ ਦਾਂਗੇ ਵੀਰੇ ਇੱਕ ਰੇਟ ਹੀ ਗਿਆਰਾਂ ਲੱਖ।
ਓਕੇ, ਇਹ ਫਿਰ ਅੱਜ ਕਿੰਨੇ ਦੇ ਦਾਂਗੇ ਵੀਰੇ ਆਪਾਂ?
ਹਾਂਜੀ ਹਾਂਜੀ। ਇਹ ਗੱਡੀ ਦੇ ਦਾਂਗੇ ਵੀਰੇ ਦੋ ਲੱਖ ਅੱਸੀ ਹਜ਼ਾਰ ਦੀ,
ਲੈ ਬਾਈ, ਦੋ ਲੱਖ ਸੱਤਰ ਹਜ਼ਾਰ ਦੀ,
ਦੋ ਲੱਖ ਰੁਪਏ ਦੀ ਦੇ ਦਾਂਗੇ ਵੀਰੇ।
ਇੱਕ ਲੱਖ ਨੜਿਨਵੇਂ ਹਜ਼ਾਰ ਦੀ ਵੋਲਕਸਵੈਗਨ ਦੀ Vento, diesel ਹੈ, ਡੀਜ਼ਲ,
ਹਾਂਜੀ, ਡੀਜ਼ਲ ਵੇਰੀਐਂਟ। ਇਹ ਗੱਡੀ ਦੇ ਦਾਂਗੇ ਵੀਰੇ ਇੱਕ ਸੱਤਰ ਦੀ।
ਇੱਕ ਲੱਖ ਸੱਤਰ ਦੀ ਦੋ ਹਜ਼ਾਰ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਕਹਿੰਦਾ ਪੰਜਾਬ ਦਾ ਇੱਕ ਮਸ਼ਹੂਰ ਕਾਰ ਬਾਜ਼ਾਰ ਵੜਿੰਗ ਕਾਰ ਬਾਜ਼ਾਰ, ਮਤਲਬ ਆਪਣੇ ਕਿਸੇ ਭਰਾ ਨੇ ਲੈਸ ਬਜਟ, ਮਤਲਬ ਘੱਟ ਬਜਟ ਹੈ, ਵਧੀਆ ਕਾਰ ਲੈਣੀ ਹੈ ਤਾਂ ਤੁਸੀਂ ਆਪਸ਼ਨ ਦੇ ਵਿੱਚ ਉਰੇ ਆ ਸਕਦੇ ਹੋ। ਭਰਾ ਨਾਲ ਮਿਲਾਉਣਾ, ਨਵਾਂ ਸਟਾਕ ਆ ਗਿਆ ਵੀਰੇ, ਤਾਂ ਕਰਕੇ ਆਪਾਂ ਉਰੇ ਆਇਆਂਗੇ। ਠੀਕ ਹੈ, ਸੱਤਰ ਅੱਸੀ ਹਜ਼ਾਰ ਤੋਂ ਲੈ ਕੇ ਭਾਵੇਂ ਸੱਤ ਲੱਖ ਵਾਲੀ ਕਾਰ ਲੈ ਲਓ, ਸਾਰੀਆਂ ਮਿਲ ਜਾਣਗੀਆਂ। ਬਾਈ ਨਾਲ ਕਰਦੇ ਆ ਕੱਲੀ ਕੱਲੀ ਗੱਡੀ ਦੀ ਗੱਲਬਾਤ, ਬਾਕੀ ਸਟਾਕ ਦੇ ਇੱਕ ਵਾਰੀ ਵੈਸੇ ਨਜ਼ਰ ਮਰਾ ਦੇ। ਬਾਕੀ ਤੁਸੀਂ ਆਉਣਾ ਕਿੱਥੇ ਆ? ਇਹ ਪੈਂਦਾ ਆਪਣਾ ਹੰਡਿਆਏ ਦੇ ਵਿੱਚ ਆ। ਮੇਨ ਰੋਡ ਚੈੱਕ ਕਰਾਈ ਸਾਰਿਆਂ ਨੂੰ, ਹੰਡਿਆਏ ਤੋਂ ਜਿਹੜੀ ਮਾਨਸਾ ਦੀ ਮੇਨ ਰੋਡ ਆ ਨਾ, ਆਹ ਵਾਲੀ ਹੈ। ਜਦੋਂ ਤੁਸੀਂ ਹੰਡਿਆਏ ਤੋਂ ਮਾਨਸਾ ਵਾਲੇ ਪਾਸੇ ਨੂੰ ਜਾਓਗੇ, ਹੰਡਿਆਏ ਤੋਂ ਮਾਨਸੇ, ਤਾਂ ਤੁਹਾਨੂੰ ਸੱਜੇ ਹੱਥ ਤੇ ਨਜ਼ਰ ਆ ਜਾਊਗਾ ਬੋਰਡ ਇਹਨਾਂ ਦਾ ਬਾਹਰਲੇ ਪਾਸੇ ਲੱਗਿਆ ਹੋਇਆ, ਵੜਿੰਗ ਕਾਰ ਬਾਜ਼ਾਰ। ਬਾਕੀ ਸਾਹਮਣੇ ਵੀ ਸੇਮ ਬੋਰਡ ਲੱਗਿਆ ਹੋਇਆ। ਬਾਕੀ ਭਰਾ ਨਾਲ ਕਰਦੇ ਜੀ ਗੱਲਬਾਤ, ਕੱਲੀ ਕੱਲੀ ਗੱਡੀ ਦੀ ਆਪਾਂ ਤੁਹਾਨੂੰ ਸਾਰਾ ਕੁਝ ਡਿਟੇਲ ਵਗੈਰਾ ਤੇ ਰੇਟ ਪ੍ਰਾਈਸ ਦੱਸਦੇ ਜੀ। ਚਲੋ ਚੱਲੀਏ ਆਪਣੇ ਨਾਲ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ? ਹੋਰ ਠੀਕ ਹੋ?
ਵਧੀਆ ਵੀਰੇ, ਹੋਰ ਠੀਕ ਹੋ? ਬਹੁਤ ਵਧੀਆ ਵੀਰੇ, ਵਧਾਈਆਂ ਸਰ।
ਕਹਿੰਦਾ ਜੀ ਇੱਕ ਵਾਰੀ ਹੋਰ ਵੀਰੇ ਸਿਰਾ ਗੱਲਬਾਤ ਵਾਲੀ ਚੀਜ਼ ਤੇ ਵੀਰੇ ਵੜਿੰਗ ਕਾਰ ਬਾਜ਼ਾਰ ਹੰਡਿਆਏ ਦੇ ਵਿੱਚ ਪਹੁੰਚ ਜਾਣਾ ਹਨਾ। ਅੱਜ ਵੀਰੇ ਰੇਟ ਇਹੋ ਜਿਹੇ ਦੇਣੇ ਆ, ਮੈਂ ਕਹਿੰਦਾ ਬੰਦਾ ਸੁਣ ਕੇ ਬਸ ਐਂ ਕਹਦੇ ਮੈਂ ਤਾਂ ਹੁਣੀ ਆਇਆ।
ਹਾਂਜੀ ਹਾਂਜੀ ਹਾਂਜੀ। ਬਸ ਜਿਹੜੇ ਕਹਿ ਦੋਗੇ ਯਾਰ ਉਹੀ ਦੇ ਦਾਂਗੇ ਬਾਈ।
ਪੱਕੀ ਗੱਲ ਹੈ, ਅੱਜ ਰੇਟ ਮੇਰੇ ਬਾਈ ਗੱਡੀਆਂ ਇਹਨਾਂ ਦੀਆਂ ਲੈ ਹਨਾ।
ਹਾਂਜੀ ਹਾਂਜੀ, ਜਮਾ। ਹਾਂਜੀ।
ਲਓ ਜੀ, ਹੰਡਿਆਇਆ ਦੇ ਵਿੱਚ ਆ ਜਾਓ, ਵੜਿੰਗ ਕਾਰ ਬਾਜ਼ਾਰ। ਬਾਕੀ ਐਡਰੈਸ ਕੰਟੈਕਟ ਨੰਬਰ ਦੋਨੋਂ ਚੱਲ ਰਹੇ ਨੇ ਸਕਰੀਨ ਤੇ। ਆ ਜਿਹੜੀਆਂ ਆਪਣੀਆਂ ਬਾਰਾਂ ਬੂਰਾ ਮਾਡਲ ਤੋਂ ਉੱਪਰ ਕਾਰਾਂ ਹੈਗੀਆਂ ਨੇ, ਸਾਰੇ ਤੇ ਕਰਾ ਦਾਂਗੇ ਲੋਨ। ਜਿਹੜੇ ਉਦੋਂ ਛੋਟੀਆਂ ਕਾਰਾਂ ਹੋਣਗੀਆਂ, ਲੋਕਲ ਦਾ ਲੋਨ ਕਰਾ ਦਾਂਗੇ ਵੀਰੇ, ਜਿਹੜੇ ਲੋਕਲ ਆਪਣਾ ਬਰਨਾਲਾ ਦੇ ਹੈਗੇ ਨੇ ਹਨਾ ਜੀ।
ਬਸ ਜਿਵੇਂ ਯਾਰ ਵੀ ਲੱਖ ਸਵਾ ਲੱਖ ਦੀਆਂ ਗੱਡੀਆਂ ਨੇ, ਉਹ ਤਾਂ ਕੈਸ਼ ਹੀ ਆ ਬਾਈ ਹਨਾ।
ਉਹਦਾ ਕੈਸ਼ ਹੀ ਆ, ਹਾਂ ਉਹ ਬੈਂਕ ਲੋਨ ਕਰਾ ਦਾਂਗੇ, ਹਾਂ ਉਹ ਹੋ ਜਾਊਗਾ।
ਜਿਵੇਂ ਬਾਰਾਂ ਮਾਡਲ ਤੋਂ ਉੱਪਰ ਆ ਗਈ ਬਾ ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ, ਉਹ ਸਾਰਾ ਹੋ ਜਾਊਗਾ ਵੀਰੇ।
ਲੈ ਕਰੀਏ ਵੀਰੇ ਗੱਡੀ ਸਟਾਰਟ ਆਪਾਂ।
ਹਾਂਜੀ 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 ਹਾਂਜੀ।
ਲੈ ਜਾਓ ਬਾਈ, ਸਭ ਤੋਂ ਪਹਿਲੇ ਹੀ ਦਿਖਾਉਂਦੇ ਆਪਾਂ ਤੁਹਾਨੂੰ Baleno Maruti Suzuki ਦੀ। ਦੱਸੋ ਵੀਰੇ ਮਾਡਲ।
ਇਹ ਮਾਡਲ ਸੋਲਾਂ ਵੀਰੇ, ਫਸਟ ਓਨਰ ਹੈ।
ਦੋ ਹਜ਼ਾਰ ਸੋਲਾਂ ਪਹਿਲੇ ਨਾਮ ਦੀ ਕਾਰ ਹੈ, ਡੀਜ਼ਲ ਵੇਰੀਐਂਟ ਦੇ ਨਾਲ ਹੈ ਵੀਰੇ ਹਨਾ, ਪੈਟਰੋਲ ਸੋਲਾਂ ਪੈਟਰੋਲ ਪਹਿਲੇ ਨਾਮ ਦੀ Baleno ਤੁਹਾਡੇ ਸਾਹਮਣੇ ਖੜੀ ਆ ਬਾਈ।
ਨਹੀਂ, ਪੈਟਰੋਲ ਪੈਟਰੋਲ।
ਬਾਈ ਫਿਰ ਦੇਣ ਵਾਲਾ ਰੇਟ?
ਇਹ ਬਾਈ ਆਪਾਂ ਦੇ ਦਾਂਗੇ ਇੱਕ ਰੇਟ ਹੀ ਚਾਰ ਪੰਦਰਾਂ ਦੀ।
ਹਾਂਜੀ ਬਾਈ ਕਹਿੰਦਾ ਚਾਰ ਲੱਖ ਪੰਦਰਾਂ ਦੀ ਹਨਾ। ਹੁਣ ਪਹਿਲੀ ਕਾਰ ਆ ਗਈ, ਫਿਰ ਰੇਟ ਵੀਰੇ ਮੈਂ ਦੇਦਾ ਲਾਸਟ ਹਨਾ।
ਹਾਂਜੀ, ਕਹਿ ਦੋ ਯਾਰ ਜਿਹੜਾ।
ਬਾਕੀ ਆ ਕੇ ਤੁਸੀਂ ਜਿਹੜਾ ਮਾੜਾ ਤੁਹਾਡਾ ਮਾਣ ਤਾਣ ਕਰਨਾ ਕਰਾ ਦਿਓ।
ਹਾਂਜੀ ਹਾਂਜੀ, ਉਹ ਕਰ ਦਾਂਗੇ ਵੀਰੇ।
ਰੁਪਈਆ ਤਿੰਨ ਲੱਖ ਨੜਿਨਵੇਂ ਹਜ਼ਾਰ ਦੀ ਦੋ ਹਜ਼ਾਰ ਸੋਲਾਂ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਸੋਲਾਂ ਮਾਡਲ ਠੀਕ ਹੈ ਵੀਰੇ।
ਲਓ ਜੀ, ਜਮੀ ਨਵੀਂ ਖੜੀ ਕਰਤੀ, ਦੋ ਹਜ਼ਾਰ ਚੌਵੀ ਦਾ ਮਾਡਲ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਪੰਜਾਬ ਨੰਬਰ ਤੁਹਾਡੇ ਸਾਹਮਣੇ। ਆਪਾਂ ਕਹਿ ਦਿੰਦੇ ਆ ਵੀਰੇ ਪੱਕੇ ਨੰਬਰ ਦੀ ਕਾਰ।
ਪੱਕੇ ਨੰਬਰ ਦੀ ਆ, ਫਸਟ ਓਨਰ ਆ, ਬਰਨਾਲਾ ਨੰਬਰ ਆ ਬਾਈ, ਕੈਰਨ I M T, ਠੀਕ ਹੈ ਵੀਰੇ।
ਹਾਂਜੀ, ਕੀਆ ਵਾਲਾ ਦੀ ਕੈਰਨ ਵੀਰੇ ਦੋ ਹਜ਼ਾਰ ਚੌਵੀ, ਐ ਮੰਨ ਕੇ ਚੱਲੋ ਵੀ ਬਸ ਇੱਕ ਸਾਲ ਪੁਰਾਣੀ ਕਾਰ ਆਪਾਂ ਕਹਿ ਸਕਦੇ ਹੈਗੇ।
ਹਾਂ, ਸੋਲਾਂ ਪੰਤਾਲੀ ਦੀ ਵੀਰੇ, ਮਤਲਬ ਇਹ ਕੈਰਨ I M T the model ਬੰਦ ਹੋ ਗਿਆ, ਸੋਲਾਂ ਪੰਤਾਲੀ ਦੀ ਨਿਕਲੀ ਹੋਈ ਆ ਇਹ ਮਿਲਾਂ ਤੇ।
ਹਾਂ, ਸਾਢੇ ਸੋਲਾਂ ਲੱਖ ਦੀ ਨਵੀਂ ਹੈ, ਸਾਲ ਪੁਰਾਣੀ ਕਾਰ ਤੇ ਹੁਣ ਕਿੰਨੇ ਦਾ ਡਿਸਕਾਊਂਟ ਤੋਂ ਬਾਅਦ ਤੁਸੀਂ ਦੱਸ ਦਿਓ ਕਿੰਨੇ ਚੱਕਦੀ ਹੈ ਬਾਈ?
ਹਾਂਜੀ ਹਾਂਜੀ। ਇਹ ਆਪਾਂ ਦੇ ਦਾਂਗੇ ਵੀਰੇ ਇੱਕ ਰੇਟ ਹੀ ਗਿਆਰਾਂ ਲੱਖ ਨੜਿਨਵੇਂ ਹਜ਼ਾਰ ਦੀ।
ਲੈ ਬਾਈ, ਗਿਆਰਾਂ ਲੱਖ ਨੜਿਨਵੇਂ ਹਜ਼ਾਰ ਦੀ ਸਿਰਫ ਇੱਕ ਸਾਲ ਪੁਰਾਣੀ ਕਾਰ ਆ। ਹਲੇ ਤਾਂ ਵੀਰੇ ਬਹੁਤ ਵੱਡੇ ਵੱਡੇ ਸਰਪ੍ਰਾਈਜ਼ ਪਏ ਨੇ, ਤੁਸੀਂ ਕਹੋਗੇ ਕਿ ਬਾਈ ਸਵਾਦ ਲਿਆ ਤਾਂ। ਬਾਈ ਮਾਰੂਤੀ ਸੁਜ਼ੂਕੀ ਦੀ ਐਸ ਕ੍ਰਾਸ ਵੀਰੇ ਮਾਡਲ।
ਇਹ ਮਾਡਲ ਪੰਦਰਾਂ, ਡੀਜ਼ਲ ਵੇਰੀਐਂਟ ਆ, ਬਰਨਾਲਾ ਨੰਬਰ ਆ ਵੀਰੇ, ਪੀ ਵੀ ਉੱਨੀ।
ਹਾਂਜੀ, ਓਕੇ, ਪੰਦਰਾਂ ਬਰਨਾਲਾ ਨੰਬਰ ਤੁਹਾਡੇ ਸਾਹਮਣੇ ਆ, ਬੰਪਰ ਟੂ ਬੰਪਰ ਓਰੀਜਨਲ ਪੱਕੇ ਨੰਬਰ ਦੀ ਕਾਰ ਹੈ।
ਹਾਂਜੀ,
ਜੇ ਤੁਸੀਂ ਇਹੀ ਮਾਡਲ ਦੀ ਕੋਈ ਸਵਿਫਟ ਲੈਣ ਚੱਲੇ ਹੋ ਤਾਂ ਇੱਕ ਵਾਰੀ ਰੁਕ ਜਾਓ, ਉਹ ਰੇਟ 'ਚ ਗੱਡੀ ਚੁਕਾ ਦੂੰਗਾ, ਸਵਿਫਟ ਦਾ ਭੁਲੇਖਾ ਖਤਮ ਹੋ ਜਾਊਗਾ। ਵੀਰੇ ਕਿੰਨੇ ਚੁਕਾ ਦਾਂਗੇ ਪੰਦਰਾਂ?
ਦੇ ਦੋ ਬਾਈ ਆਪੀ ਯਾਰ, ਜਿਹੜਾ ਤੁਹਾਨੂੰ ਸਹੀ ਲੱਗਦਾ ਵਾ।
ਆਪਦੇ ਹਿਸਾਬ ਨਾਲ ਕਰੋ ਫਿਰ, ਮੇਰਾ ਰੇਟ ਖਤਰਨਾਕ ਹੀ ਹੁੰਦਾ।
ਹਾਂਜੀ,
ਤੁਸੀਂ ਦੇਖ ਲਓ ਵੀ ਰੇਟ ਆਪਾਂ ਨੂੰ ਉਹ ਦੇਣਾ ਜਿਹੜਾ ਬੰਦਾ ਕੋਈ ਪੰਦਰਾਂ ਦੀ ਸਵਿਫਟ ਲੈਣ ਗਿਆ, ਬਸ ਆਹ ਲੈ ਜੇ।
ਇਹ ਦੇ ਦਾਂਗੇ ਵੀਰੇ ਆਪਾਂ ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਸਵਾ ਚਾਰ ਲੱਖ ਰੁਪਏ ਦੀ, ਚਾਰ ਲੱਖ ਪੱਚੀ ਹਜ਼ਾਰ ਦੀ ਲੈ ਜਾਓ। ਲੈ ਬਈ ਸ਼ੈਵਲੇਟਾਂ ਦੀ ਕੈਪਟਿਵਾ ਡੀਜ਼ਲ ਵੇਰੀਐਂਟ ਦੇ ਨਾਲ ਇਹ ਗੱਡੀ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਕਹਿੰਦਾ ਇਹਦੇ ਜਿਹੜਾ ਸੈਗਮੈਂਟ ਆ ਗਿਆ ਨਾ ਐਸ ਯੂ ਵੀ ਦੇ ਵਿੱਚ ਤਗੜਾ ਪੂਰਾ ਐਂਡ ਗੱਲਬਾਤ ਵਾਲੀ ਕਾਰ ਹੈ। ਦਸ ਮਾਡਲ ਵੀਰੇ ਨਾ, ਡੀਜ਼ਲ।
ਦਸ ਮਾਡਲ ਆ, ਪੀ ਵੀ ਉੱਨੀ ਨੰਬਰ ਆ, ਜ਼ੀਰੋ ਜ਼ੀਰੋ ਤੇਤੀ ਵੀ ਆਈ ਪੀ ਨੰਬਰ ਆ ਵੀਰੇ।
ਹਾਂਜੀ
ਬਾਕੀ ਗੱਡੀ ਖੋਲ ਕੇ ਦਿਖਾ ਬਾਈਆਂ ਨੂੰ, ਵਿੱਚੋਂ ਜਮਾ ਨਿਊ ਗੱਡੀ ਆ, ਬੰਪਰ ਟੂ ਬੰਪਰ ਓਰੀਜਨਲ ਆ, ਬੁਰਸ਼ ਵੀ ਪੇਂਟ ਦਾ ਨਹੀਂ ਲੱਗਿਆ ਗੱਡੀ ਨੂੰ।
ਬਾਈ, ਇਹ ਅੱਜ ਫੇਰ ਰੱਖ, ਪਰ ਇਹ ਕਿੰਨੇ ਚ ਦੇ ਦਾਂਗੇ ਅੱਜ ਆਪਾਂ?
ਹਾਂਜੀ, ਇਹ ਆਪਾਂ ਦੇ ਦਾਂਗੇ ਗੱਡੀ ਢਾਈ ਲੱਖ ਰੁਪਏ ਦੀ।
ਦੋ ਲੱਖ ਪੰਜਾਹ ਹਜ਼ਾਰ ਦੀ ਆਹ ਵੱਡੀ ਗੱਡੀ ਲੈ ਜਾਓ ਐਸ ਯੂ ਵੀ। ਪਹਿਲਣ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਸਫਾਰੀ ਪਾਈ ਸੀ, ਉਹ ਗੱਡੀ ਮਿੱਤਰੋ ਪੰਜਾਂ ਮਿੰਟਾਂ 'ਚ ਸੇਲ ਹੋਈ ਸੀ, ਸਿਰਫ ਪੰਜਾਂ ਮਿੰਟਾਂ ਦੇ ਵਿੱਚ। ਬਸ ਉਹ ਚੱਕਰ ਦੇ ਵਿੱਚ ਦੁਬਾਰਾ ਸਫਾਰੀ ਲਈ, ਉਹ ਗੱਡੀ ਵਿਕੀ ਵੀ ਹੈ, ਉਹਦੀ ਆਪਾਂ ਨੇ ਫੋਟੋ ਵੀ ਪਾਈ ਹੈ। ਜਿਹੜਾ ਨੂੰ ਇਹ ਲੱਗਿਆ ਸੀ ਕਿ ਤੁਸੀਂ ਵਿਊ ਲੈਣ ਦੇ ਮਾਰੇ ਪਾ ਦਿੰਦੇ ਹੋ ਨਾ, ਇਦਾਂ ਦੀ ਕੋਈ ਗੱਲ ਨਹੀਂ ਵੀਰੇ, ਇਹਨਾਂ ਕੋਲ ਪ੍ਰੋਪਰ ਉਰੇ ਵੀਡੀਓ ਹੀ ਬਣਦੀ ਹੈ, ਜਿਹੜਾ ਕਸਟਮਰ ਗੱਡੀ ਲੈ ਕੇ ਉਹਦੇ ਨਾਲ ਫੋਟੋਆਂ ਵੀ ਕਲਿੱਕ ਹੁੰਦੀਆਂ ਨੇਗੀਆਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਫੇਰ ਦੁਬਾਰੋਂ ਇੱਕ ਹੋਰ ਸਸਤੀ ਪੰਜਾਬ ਨੰਬਰ ਦੀ ਟਾਟਾ ਸਫਾਰੀ ਹੈ,
ਉਹ ਦਿੱਲੀ ਨੰਬਰ ਸੀ ਵੀਰੇ, ਇਹ ਪੰਜਾਬ ਨੰਬਰ ਦੀ ਆ। ਬਾਕੀ ਇਹਦੇ ਟਾਇਰ ਲਾਏ ਜਮਾ ਨਵੇਂ ਨੇ, ਐ ਸਮਝ ਲਓ ਵੀ ਨੱਬੇ ਪੈਸੇ ਟਾਇਰ ਪਏ ਨੇ।
ਨਵੇਂ ਟਾਇਰ ਅਲਾਏ। ਮਾਡਲ ਕਿੰਨੇ ਵੀਰੇ?
ਮਾਡਲ ਤੇਰਾਂ ਵੀਰੇ।
ਤੇਰਾਂ, ਡੀਜ਼ਲ, ਟਾਟਾ ਸਫਾਰੀ, ਪੰਜਾਬ ਨੰਬਰ ਤੁਹਾਡੇ ਸਾਹਮਣੇ, ਮਤਲਬ ਪੱਕੇ ਨੰਬਰ।
ਹਾਂਜੀ, ਡੈਕੋਰ ਆ ਗਈ ਵੀਰੇ, ਦੋ ਪੁਆਇੰਟ ਦੋ ਵੀ ਟੀ ਡੈਕੋਰ ਆ ਗਈ, ਜਿਹੜੀ ਪਹਿਲਾਂ ਸੀ ਉਹਦੇ ਨਾਲ ਦੀ ਹੋਈ ਹੈ ਇਹ।
ਹਾਂਜੀ, ਓਕੇ, ਇਹ ਫਿਰ ਅੱਜ ਕਿੰਨੇ ਦੇ ਦਾਂਗੇ ਵੀਰੇ ਆਪਾਂ?
ਹਾਂਜੀ ਹਾਂਜੀ। ਇਹ ਗੱਡੀ ਦੇ ਦਾਂਗੇ ਵੀਰੇ ਦੋ ਲੱਖ ਅੱਸੀ ਹਜ਼ਾਰ ਦੀ।
ਲਾ ਬਈ ਦੋ ਲੱਖ ਸੱਤਰ ਹਜ਼ਾਰ ਦੀ ਟਾਟਾ ਸਫਾਰੀ, ਪੰਜ ਦਸ ਹਜ਼ਾਰ ਦਾ ਮੈਂ ਹੀ ਘਟਾਈ ਜਾਂਦਾ ਮਿੱਤਰੋ।
ਹਾਂ, ਬਾਕੀ ਖੋਲ ਕੇ ਦਿਖਾ ਵੀਰੇ ਗੱਡੀ ਕਿਵੇਂ ਆ।
ਲੈ ਇੱਕ ਵਾਰੀ ਵਾਕ ਅਰਾਊਂਡ ਕਰਾ ਦੇ, ਮਤਲਬ ਇਹਨਾਂ ਇਹ ਕਾਰ ਨਾ ਸ਼ੌਂਕੀ ਹੈ, ਤੁਸੀਂ ਅੰਦਰ ਮੈਟਿੰਗ ਮੂਟਿੰਗ ਚੈੱਕ ਕਰ ਲਿਓ ਬਾਈ।
ਆ ਟਾਇਰ ਵਗੈਰਾ ਬੰਦੇ ਸਾਰਾ ਦਿਖਾ ਦੇ ਵੀਰੇ, ਜਮਾ ਨਵੇਂ ਟਾਇਰ ਨੇ।
ਇੱਕ ਚੀਜ਼ ਦੱਸਾਂ ਮੈਂ ਤੁਹਾਨੂੰ ਹਨਾ, ਅੰਦਰ ਤਾਂ ਚੱਲ ਦੇਖੋਗੇ, ਹੁਣ ਆਹ ਚੀਜ਼ ਚੈੱਕ ਕਰੋ ਬਾਈ, ਇਹਨੂੰ ਸ਼ੌਂਕ ਸ਼ੌਂਕੀ ਆ ਬੰਦਾ ਯਾਰ।
ਹਾਂਜੀ ਹਾਂਜੀ ਹਾਂਜੀ। ਗੁਰੂ ਘਰੋਂ ਆਈ ਵੀ ਆ ਗੱਡੀ ਵੀਰੇ।
ਗੁਰੂ ਘਰ ਰੱਖੀ ਹੋਈ ਸੀ, ਮਤਲਬ ਮਹਾਰਾਜ ਦੇ ਸਰੂਪ ਵਾਸਤੇ ਗੁਰੂ ਘਰੋਂ ਦੇ ਕੇ ਗਏ ਨੇ ਆਪਾਂ ਨੂੰ ਗੱਡੀ ਇਹ।
ਓਕੇ ਓਕੇ
ਹਾਂਜੀ, ਬਿਲਕੁਲ ਨਿਊ ਗੱਡੀ ਆ, ਇੰਜਨ ਗੇਅਰ ਦੀ ਜਮਾ ਓਕੇ ਆ।
ਲੈ ਬਾਈ ਆਜੋ, ਅੰਦਰ ਗੱਡੀਆਂ ਹੋਰ ਵੀ ਖੜੇ ਨੇ ਆਪਣੇ ਭਰਾ ਕੋਲ, ਆਜੋ ਚੱਲੀਏ ਅੰਦਰਲੇ ਪਾਸੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਮਤਲਬ ਹਰ ਤਰ੍ਹਾਂ ਦਾ ਆਪਣੇ ਕੋਲ ਵੇਰੀਐਂਟ ਮਿਲ ਜੂਗਾ ਜੀ, ਹਨਾ? ਲੈ ਜੀ, ਵੋਲਕਸਵੈਗਨ ਵਾਲਾਂ ਦੀ ਵੈਂਟੋ ਖੜੀ ਆ, ਡਿੱਗੀ ਵਾਲੀ ਕਾਰ ਹੈ, ਪੰਜਾਬ ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਹੈ ਬਾਈ ਗੱਡੀ ਤੇ। ਆਹ ਕਰੋ ਚੈੱਕ, ਸ਼ਰਾ ਗੱਲਬਾਤ ਵਾਲੀ ਕਾਰ ਹੈ ਵੀਰੇ। ਡਿਟੇਲ ਕੀ ਇਹਦੀ?
ਇਹ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਹੈ। ਇਹ ਗੱਡੀ ਆਪਾਂ ਦੋ ਲੱਖ ਰੁਪਏ ਦੀ ਦੇ ਦਾਂਗੇ ਵੀਰੇ।
ਗਿਆਰਾਂ, ਇੱਕ ਲੱਖ ਨੜਿਨਵੇਂ ਹਜ਼ਾਰ ਦੀ ਵੋਲਕਸਵੈਗਨ ਦੀ ਵੈਂਟੋ, ਡੀਜ਼ਲ ਹੈ, ਡੀਜ਼ਲ ਵੇਰੀਐਂਟ ਦੇ ਨਾਲ ਬਾਈ।
ਹਾਂਜੀ, ਡੀਜ਼ਲ ਵੇਰੀਐਂਟ ਹੈ ਜੀ।
ਲਓ ਜੀ, ਆਪਣੇ ਆ ਗਈ ਕਾਲੇ ਰੰਗ ਦੀ Honda City, ਇਹ ਪੈਟਰੋਲ ਕਿ ਡੀਜ਼ਲ ਹੈ ਵੀਰੇ?
ਇਹ ਵੀ ਡੀਜ਼ਲ ਹੈ ਵੀਰੇ, ਚੌਦਾਂ ਮਾਡਲ ਹੈ, ਬਲੈਕ ਕਲਰ ਦੀ, ਜਮਾ ਜਿਵੇਂ ਨਿਊ ਗੱਡੀ ਹੈ।
ਡੀਜ਼ਲ। ਹਾਂਜੀ ਬਾਈ, ਕਾਲੇ ਰੰਗ ਦੇ ਨਾ।
ਇੰਜਨ ਗੇਅਰ ਦੀ ਓਕੇ ਹੈ ਵੀਰੇ, ਅੰਦਰੋਂ ਇੰਟੀਰੀਅਰ ਗੱਡੀ ਦਾ ਜਮਾ ਨਵਾਂ ਗਾ।
ਲੈ ਬਾਈ, ਇੱਕ ਵਾਰੀ ਝਾਕੀ ਵੀ ਲਾ ਬਾਈ, ਇਹ ਤਾਂ ਯਾਰ ਕਹਿੰਦਾ ਜਿੰਨੀ ਬਾਹਰੋਂ ਸੋਹਣੀ ਓਨੀ ਵੱਧ ਅੰਦਰੋਂ ਹੈ।
ਹਾਂਜੀ, ਚੈੱਕ ਕਰਾ ਦੇ ਵੀਰੇ ਗੱਡੀ। ਹਾਂਜੀ ਹਾਂਜੀ, ਅੰਦਰੋਂ ਉਹੀ ਕਹਿਣਾ, ਇੰਟੀਰੀਅਰ ਦੀ ਬਿਲਕੁਲ ਨਿਊ ਆ ਗੱਡੀ।
ਲਾ ਬਈ ਕਰੋ ਗੱਲਬਾਤ ਚੈੱਕ, ਚੌਦਾਂ ਵੀਰੇ Honda City diesel variant ਦੇ ਨਾਲ ਹੈ। ਤੇ ਵੀਰੇ ਕਿੰਨੇ ਦੇ ਦਾਂਗੇ ਯਾਰ?
ਇਹ ਦੇ ਦਾਂਗੇ ਤਿੰਨ ਸੱਠ ਦੀ ਵੀਰੇ।
ਸਾਢੇ ਤਿੰਨ ਲੱਖ ਰੁਪਏ ਦੀ ਬਾਈ ਬਾਈ ਹੋਰਾਂ ਕੋਲੋਂ ਆ ਲੈ ਜਿਓ। ਵਰਨਾ ਫਲੂਇਡਿਕ ਭਾਲ ਰਹੇ ਹੋ, ਪੈਸੇ ਲਾਉਣੇ ਆ ਘੱਟ, ਚਿੱਟਾ ਰੰਗ ਤੁਹਾਡੇ ਸਾਹਮਣੇ ਖੜੀ ਹੈ, ਐਸ ਐਕਸ ਹੈਗੀ ਵੀਰੇ।
ਪੰਜਾਬ ਨੰਬਰ ਦੀ, ਪੀ ਵੀ ਇਕੱਤੀ ਨੰਬਰ ਮਾਨਸਾ, ਠੀਕ ਆ, ਦੋ ਹਜ਼ਾਰ ਬਾਰਾਂ ਮਾਡਲ ਆ ਬਈ।
ਹਾਂਜੀ ਹਾਂਜੀ,
ਇਹ ਗੱਡੀ ਦੇ ਦਾਂਗੇ ਆਪਾਂ ਦੋ ਅੱਸੀ ਦੀ।
ਦੋ ਲੱਖ ਅੱਸੀ ਹਜ਼ਾਰ ਦੀ ਦੋ ਹਜ਼ਾਰ ਬਾਰਾਂ ਮਾਡਲ ਦੀ ਵਰਨਾ ਫਲੂਇਡਿਕ। ਇਹ ਮਤਲਬ ਅਨੋਖੀ ਜੀ ਗੱਲ ਹੋ ਗਈ ਆ ਵੜਿੰਗ ਕਾਰ ਬਾਜ਼ਾਰ ਤੇ। ਤੇ ਆਹ ਭਰਾ ਹੈ, ਆਹ ਟਰੱਕ ਲੈ ਕੇ ਆਏ ਹੋਏ ਸੀ ਇੱਧਰ, ਹਨਾ ਵੀਰੇ?
ਹਾਂ ਬਾਈ ਬਾਈ ਮੈਂ ਸਰਸੇ ਜਾ ਰਿਹਾ ਸੀ ਆਪਣਾ ਟੈਂਕਰ ਭਰਨ ਵਾਸਤੇ।
ਕਿੱਧਰ ਨੂੰ ਜਾ ਰਹੇ ਸੀ ਇੱਧਰ? ਮਾਨਸਾ? ਅੱਛਾ, ਰਸਤੇ 'ਚ ਜਾਂਦੇ ਹੋਏ ਬਾਈ ਨੂੰ ਨਾ ਇਟਿਓਸ ਗੱਡੀ ਦਿਖੀ, ਆਹ ਵਾਲੀ ਪੰਜਾਬ ਨੰਬਰ ਆਪਣੇ ਆਹ ਖੜੀ ਹੈ,
ਹਾਂ
ਬਠਿੰਡਾ ਨੰਬਰ, ਬਾਰਾਂ ਬਾਰਾਂ ਨੰਬਰ ਹੈ।
ਬਠਿੰਡਾ ਨੰਬਰ। ਤੇ ਬਾਈ ਕਹਿੰਦਾ ਮੈਂ ਪੰਜਾਂ ਮਿੰਟਾਂ ਸੌਦਾ ਕਰ ਲਿਆ। ਮੈਂ ਵੀ ਪਹਿਲਾਂ ਹੈਰਾਨ ਸੀਗਾ ਬਾਈ, ਟਰੱਕ ਰੋਕ ਕੇ ਗੱਡੀ ਕਿੰਨੇ ਚ, ਕੀ ਮਾਡਲ ਕੀ ਹੈ ਗੱਡੀ ਦਾ, ਕਿੰਨੇ ਦਿੱਤੀ ਹੈ ਬਾਈ ਨੇ?
ਹਾਂਜੀ ਹਾਂਜੀ ਦੋ ਹਜ਼ਾਰ ਬਾਰਾਂ ਮਾਡਲ ਆ ਜੀ ਇਹ, ਦੋ ਲੱਖ ਪੰਜ ਹਜ਼ਾਰ ਦੀ ਜੀ।
ਰੇਟ ਜਮੀ ਨਹੀਂ ਤੋੜਿਆ।
ਬਹੁਤ ਬਹੁਤ ਵਧੀਆ ਰੇਟ ਮਿਲ ਗਿਆ।
ਦੋ ਲੱਖ ਪੰਜ ਹੀ ਬਾਈ ਨੇ ਕਹਿਤਾ, ਮੈਂ ਕਿਹਾ ਬਾਈ ਦੋ ਲੱਖ ਪੰਜ ਦੀ ਵੀ ਲੈ ਜਾ।
ਬਾਰਾਂ ਮਾਡਲ ਪੰਜਾਬ ਨੰਬਰ ਦੀ, ਮਤਲਬ ਬਾਈ ਦਾ ਟਰੱਕ ਹੈ, ਜਾਨ ਲੱਗ ਰਿਹਾ ਸੀ, ਰੋਕ ਕੇ ਕਰ ਲਿਆ ਸੌਦਾ। ਤੇ ਵੀਰੇ ਪਹਿਲਾਂ ਤੁਹਾਨੂੰ ਵਧਾਈਆਂ ਹੋਣ, ਠੀਕ ਹੈ।
ਮਹਾਰਾਜ।
ਤੇ ਹਾਂਜੀ
ਲੱਖ ਰੁਪਇਆ ਬਾਈ ਨੇ ਸਾਈ ਦਾ ਪਾਤਾ ਤੇ ਬਾਈ ਕੱਲ ਨੂੰ ਕਹਿੰਦਾ ਮੈਂ ਆਪਦਾ ਗੱਡੀ ਆ ਕੇ ਲੈ ਜਾਊਂ।
ਆ ਵੀ ਆਪਣੇ ਕੋਲ ਆ ਗਈ ਵੀਰੇ ਬੀਟ ਡੀਜ਼ਲ ਵੇਰੀਐਂਟ ਦੇ ਨਾਲ ਵੱਧ ਐਵਰੇਜ ਵਾਲੀ ਕਾਰ ਬਾਈ, ਚੌਵੀ ਪੱਚੀ ਦੀ ਐਵਰੇਜ ਦਿੰਦੀ ਆ ਹੱਸ ਕੇ, ਅਰ ਭਾਅ ਸਿਰ ਦਵਾ ਦਾਂਗੇ। ਤੇਰਾਂ ਮਾਡਲ ਹੈ ਵੀਰੇ, ਡੀਜ਼ਲ ਵੇਰੀਐਂਟ ਦੇ ਨਾਲ ਆ।
ਤੇਰਾਂ ਮਾਡਲ ਆ, ਡੀਜ਼ਲ ਵੇਰੀਐਂਟ ਆ ਵੀਰੇ, ਇੰਜਨ ਜਮਾ ਗੱਡੀ ਦਾ ਸੀਲਡ ਆ, ਠੀਕ ਹੈ ਵੀਰੇ।
ਹਾਂ, ਓਕੇ,
ਇਹ ਗੱਡੀ ਦੇ ਦਾਂਗੇ ਆਪਾਂ ਇੱਕ ਚਾਲੀ ਦੀ।
ਇੱਕ ਲੱਖ ਚਾਲੀ ਹਜ਼ਾਰ ਦੀ ਆਹ ਇੱਕ ਆਲਟੋ ਕਰੋ ਚੈੱਕ ਬਾਈ, ਅਲਾਏ ਉਲੂਏ ਸਰਾ ਕੋ ਗੱਲਬਾਤ ਬਣਾਈ ਹੋਈ ਹੈ।
ਗੱਡੀ ਦਿਖਾ ਵੀਰੇ ਇਹਦਾ ਕਿਵੇਂ ਆ ਗੱਲਬਾਤ।
ਲੈ ਇੱਕ ਵਾਰੀ ਲਵਿਆ ਕਿ ਆ ਟਾਇਰ ਚੱਕਰਾਂ ਦੇ।
ਦੋ ਹਜ਼ਾਰ ਨੌ ਮਾਡਲ ਆ, ਐਚ ਆਰ ਨੰਬਰ, ਐਨ ਓ ਸੀ ਇਹਦੀ ਆਈ ਹੋਈ ਆ ਵੀਰੇ ਸੰਗਰੂਰ ਦੀ।
ਓਕੇ,
ਇਹ ਗੱਡੀ ਆਪਾਂ ਦੇ ਦਾਂਗੇ ਨੜਿਨਵੇਂ ਹਜ਼ਾਰ ਦੀ।
ਲਾ ਬਾਈ ਨੜਿਨਵੇਂ ਹਜ਼ਾਰ ਰੁਪਏ ਦੀ ਅੱਜ ਆਲਟੋ ਇੱਕ ਵੀਰੇ ਚੈਰੀ ਕਲਰ ਦੀ।
ਇਹ ਰੰਗ ਹੀ ਵੀਰੇ ਥੋੜਾ ਜਿਹਾ ਉਹ ਹੈ, ਬਾਕੀ ਕੁੜੀਆਂ ਕਾੜੀਆਂ ਦਾ ਆਪੀ ਚਲਾ ਚਲੂ ਲੈਂਦੀਆਂ ਨੇ ਹਨਾ।
ਹਾਂ ਠੀਕ ਹੈ।
ਤੇ ਆਹ ਗੱਡੀ ਦੇ ਦਾਂਗੇ ਆਪਾਂ ਪਚਾਸੀ ਹਜ਼ਾਰ ਦੀ, ਦੋ ਹਜ਼ਾਰ ਦਸ ਮਾਡਲ, ਹਜੇ ਦੀ ਪਾਸਿੰਗ ਵੀ ਪਈ ਹੈ।
ਲਾ ਬਾਈ ਪਚਾਸੀ ਹਜ਼ਾਰ ਰੁਪਏ ਦੀ ਆ ਲੈ ਜਾਓ। ਤੇ ਵੀਰੇ ਵੋਲਕਸਵੈਗਨ ਦੀ ਪੋਲੋ
ਬਾਕਸ ਵੈਗਨ ਦੀ ਪੋਲੋ ਦਾ ਕਰਦੇ ਵੀਰੇ ਇੱਕ ਨੜਿਨਵੇਂ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਹੈ, ਡੀਜ਼ਲ ਵੇਰੀਐਂਟ ਹੈ।
ਡੀਜ਼ਲ ਹੈ।
ਬਾਕੀ ਤੁਸੀਂ ਦੱਸ ਦਿਓ ਵੀਰੇ ਕਿੰਨੇ ਕਾ, ਜਿਵੇਂ ਕਹਿ ਦੋਗੇ ਓਕੇ ਆ ਬਸ।
ਲੈ ਬਾਈ, ਮੈਂ ਕਹਿੰਦਾ ਬਾਈ ਅੱਜ ਸਰਾ ਨਹੀਂ ਕਰਾਈ ਜਾਂਦਾ, ਇੱਕ ਨੜਿਨਵੇਂ ਮੈਨੂੰ ਕਹਿੰਦਾ ਬਾਕੀ ਬਾਈ ਕੀ ਤੁਸੀਂ ਆਪ ਆ ਕੇ ਕਰ ਲਿਓ, ਕੋਈ ਚੱਕਰੇ ਕੋਈ ਨਹੀਂ। ਲੈ ਬਾਈ, ਕਿਸੇ ਆਪਣੇ ਭਰਾ ਨੇ ਛੋਟੀ ਕਾਰ ਸੀਐਨਜੀ ਵਾਲੀ ਮੰਗਦੇ ਹੁੰਦੇ ਨੇ, ਕੰਪਨੀ ਫਿਟਡ ਸੀਐਨਜੀ, ਦੋ ਹਜ਼ਾਰ ਬਾਰਾਂ ਬਾਰਾਂ,
ਹਾਂਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਆ ਵੀਰੇ। ਇਹ ਗੱਡੀ ਆਪਾਂ ਦੇ ਦਾਂਗੇ ਇੱਕ ਪਚਵੰਜਾ ਦੀ।
ਇੱਕ ਲੱਖ ਪਚਵੰਜਾ, ਡੇਢ ਲੱਖ ਮੰਨ ਕੇ ਚੱਲੋ, ਕਰਾ ਦਾਂਗੇ।
ਆ
ਇਹ ਵੀਰੇ ਵਿਕ ਗਈ, ਜਿਵੇਂ ਆਪਾਂ ਤੁਹਾਨੂੰ ਦਿਖਾਇਆਗਾ ਵੀਡੀਓ ਦੇ ਵਿੱਚ। Hyundai ਦੀ ਆਈ ਟਵੰਟੀ ਵੀਰੇ,
ਆਈ ਟਵੰਟੀ ਦੋ ਹਜ਼ਾਰ ਨੌ ਮਾਡਲ ਵੀਰੇ, ਸਾਰੀ ਗੱਡੀ ਬੰਪਰ ਟੂ ਬੰਪਰ ਓਰੀਜਨਲ ਆ, ਮਾੜੀ ਮੋਟੀ ਟੱਚਿੰਗ ਵਚਿੰਗ ਜੀ ਹੈਗੀ ਆ ਸਾਈਡਾਂ ਤੋਂ।
ਇੱਕ ਆਸਤਾ ਗਈ ਆਸਤਾ
ਆਸਤਾ ਵੀਰੇ, ਆਸਤਾ, ਦੋ ਹਜ਼ਾਰ ਨੌ ਮਾਡਲ, ਪੈਟਰੋਲ ਦੀ ਹੈ,
ਪੈਟਰੋਲ ਦੇ ਵਿੱਚ ਸਭ ਤੋਂ ਟੌਪ ਮਾਡਲ ਆ ਗਿਆ ਮਿੱਤਰੋ ਆਸਤਾ, ਉਹ ਵਾਲਾ ਵੇਰੀਐਂਟ ਹੈਗਾ ਨੌ ਆ। ਕਿੰਨੇ ਚ ਦੇ ਦਾਂਗੇ ਵੀਰੇ?
ਇੱਕ ਚਾਲੀ ਦੀ ਦੇ ਦਾਂਗੇ ਵੀਰੇ।
ਇੱਕ ਲੱਖ ਚਾਲੀ ਹਜ਼ਾਰ ਦੀ ਆਈ ਟਵੰਟੀ। ਲੈ ਵੀ ਰਿਟਜ਼,
ਰੇਟਜ ਆ ਗਈ ਵੀਰੇ, ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ ਦੀ ਹੈ, ਠੀਕ ਆ, ਡੀਜ਼ਲ ਆ, ਡੀਜ਼ਲ ਵੇਰੀਐਂਟ ਦੇ ਵਿੱਚ।
ਹਾਂ, ਡੀਜ਼ਲ ਹੈ ਪੈਟਰੋਲ ਆ? ਡੀਜ਼ਲ,
ਇਹ ਗੱਡੀ ਦੇ ਦਾਂਗੇ ਵੀਰੇ ਇੱਕ ਸੱਤਰ ਦੀ।
ਇੱਕ ਲੱਖ ਸੱਤਰ ਦੀ ਦੋ ਹਜ਼ਾਰ ਬਾਰਾਂ। ਲੈ ਜੀ, ਇੱਕ ਆਈ ਟਵੰਟੀ ਹੋਰ ਹੈ, ਇਹਦੇ ਪਏ ਹੋਏ ਨੇ ਮਿੱਤਰੋ ਅਲਾਏ ਸ਼ਲਾਏ।
ਦੋ ਹਜ਼ਾਰ ਨੌ ਮਾਡਲ ਆ ਵੀਰੇ, ਇਹਦੀ ਆਪਣੀ ਐਨ ਓ ਸੀ ਆਈ ਹੋਈ ਹੈ ਤੇ ਟਾਇਰ ਲਾਏ ਲੱਗੇ ਹੋਏ ਗੱਡੀ ਦੇ ਜਮਾ, ਸੀ ਐਨ ਜੀ ਵੀ ਇਹਦੇ ਕੰਪਨੀ ਕੰਪਨੀ ਫਿਟਣ ਦੀ ਬਾਅਦ ਚ ਲੱਗਿਆ ਹੋਇਆ।
ਹਾਂਜੀ, ਬਾਅਦ ਚ ਲੱਗੀ ਹੋਈ ਹੈ।
ਇਹ ਗੱਡੀ ਦੇ ਦਾਂਗੇ ਇੱਕ ਪੰਤਾਲੀ ਦੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਆਹ ਬਣ ਜੂਗੀ। ਬਾਕੀ ਇਸ ਤੋਂ ਇਲਾਵਾ ਆਪਣੇ ਭਰਾ ਨਾਲ ਕੋਈ ਹੋਰ ਵੀ ਕਾਰ ਲੈਣੀ ਹੈ ਬਾਈ, ਭਰਾ ਹੋਰਾਂ ਦਾ ਚੱਲ ਰਿਹਾ ਸਕਰੀਨ ਤੇ ਨੰਬਰ, ਕਰ ਲਓ ਜੀ ਬੇਫਿਕਰ ਹੋ ਕੇ ਕੰਟੈਕਟ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ।